ਕੋਟਕਪੂਰਾ ਸਿਵਲ ਹਸਪਤਾਲ ਵਿੱਚ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੇ ਸਰਕਾਰੀ ਬਲੱਡ ਬੈਂਕ ਨੂੰ ਬੰਦ ਕਰਨ ਦੀ ਤਿਆਰੀ ਦੇ ਖਿਲਾਫ ਬਣਾਈ ਗਈ ਬਲੱਡ ਬੈਂਕ ਬਚਾਓ ਐਕਸ਼ਨ ਕਮੇਟੀ ਦੀ ਅਗਵਾਈ ਵਿੱਚ ਸਮਾਜ ਸੇਵੀ ਜਥੇਬੰਦੀਆਂ ਨੇ ਅੱਜ ਸਿਵਲ ਹਸਪਤਾਲ ਵਿੱਚ ਲੜੀਵਾਰ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਪਹਿਲੇ ਦਿਨ ਹੀ ਭੁੱਖ ਹੜਤਾਲ ਵਿੱਚ ਸਿਟੀ ਕਲੱਬ ਦੇ ਪ੍ਰਧਾਨ ਦਵਿੰਦਰ ਕੁਮਾਰ ਨੀਟੂ ਅਤੇ ਪੀਬੀਜੀ ਵੈਲਫੇਅਰ ਕਲੱਬ ਦੇ ਪ੍ਰਧਾਨ ਰਜੀਵ ਮਲਕ ਸ਼ਾਮਲ ਹੋਏ ਅਤੇ ਇਹ ਭੁੱਖ ਹੜਤਾਲ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਸਿਵਲ ਹਸਪਤਾਲ ਵਿੱਚ ਬਲੱਡ ਬੈਂਕ ਵਿੱਚ ਪੱਕੇ ਤੌਰ ਤੇ ਡਾਕਟਰ ਦੀ ਨਿਯੁਕਤੀ ਨਹੀਂ ਕੀਤੀ ਜਾਂਦੀ। ਜਾਣਕਾਰੀ ਦਿੰਦੇ ਮੁਤਾਬਕ ਬਲੱਡ ਬੈਂਕ ਵਿੱਚ ਡਾਕਟਰਾਂ ਦੀ ਸੇਵਾ ਮੁਕਤ ਹੋਣ ਤੇ ਚੱਲਦਿਆਂ ਸਿਹਤ ਵਿਭਾਗ ਨੇ ਇਸ ਨੂੰ ਬੰਦ ਕਰਨ ਲਈ ਤਿਆਰੀ ਕਰ ਲਈ, ਜਿਸ ਦੇ ਖਿਲਾਫ ਇਲਾਕੇ ਦੀਆਂ ਜਥੇਬੰਦੀਆਂ ਨੇ ਬਲੱਡ ਬੈਂਕ ਬਚਾਓ ਐਕਸ਼ਨ ਕਮੇਟੀ ਬਣਾਈ ਗਈ, ਜਿਸ ਦੀ ਅਗਵਾਈ ਵਿੱਚ ਸੰਘਰਸ਼ ਸ਼ੁਰੂ ਕੀਤਾ ਗਿਆ। ਇਸ ਮੌਕੇ ਤੇ ਆਗੂਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੱਚੀ ਸਾਲ ਤੋਂ ਇੱਕ ਬਲੱਡ ਬੈਂਕ ਜੋ ਕਿ ਸਾਰੇ ਕੋਟਕਪੂਰਾ ਜਾਂ ਇਹਦੇ ਆਸੇ-ਪਾਸੇ ਦੇ ਜਿੰਨੇ ਵੀ ਸਾਡੇ ਨਾਲ ਦੇ ਸ਼ਹਿਰ ਲੱਗਦੇ ਹੈ, ਉਹਨਾਂ ਦੀ ਸੇਵਾ ਕਰ ਰਿਹਾ ਹੈ, ਤੇ ਇੱਕੋ ਦਮ ਜਦੋਂ ਇੱਕ ਅਣਹੋਣੀ ਹੈ ਕਿ ਸਾਡੇ ਬਲੱਡ ਬੈਂਕ ਨੂੰ ਬੰਦ ਕਰ ਦਿੱਤਾ ਜਾਂਦਾ, ਤਾਂ ਇੱਕ ਬਹੁਤ ਹੀ ਵੱਡੀ ਇਹ ਮੰਦਭਾਗੀ ਘਟਨਾ ਹੈਗੀ ਹੈ ਜਿਹੜੀ ਸਾਡੇ ਨਾਲ ਇਹ ਵਾਪਰਦੀ ਪਈ ਹੈ, ਕਿਉਂਕਿ ਸਭ ਤੋਂ ਜ਼ਿਆਦਾ ਜੋ ਖੂਨਦਾਨ ਹੈ ਉਹ ਕੋਟਕਪੂਰਾ ਦੇ ਇਲਾਕੇ ਦੇ ਲੋਕ ਕਰਦੇ ਪਏ ਹੈ। ਪਿਛਲੇ ਦਸ ਸਾਲਾਂ ਤੋਂ ਵੇਖੀਏ ਤਾਂ ਇੱਥੇ ਸਾਡੇ ਕੋਲ ਉਹੋ ਜਿਹੇ ਸੂਰਵੀਰ ਮੌਜੂਦ ਹੈ, ਦਵਿੰਦਰ ਨੀਟੂ ਜੀ ਵਰਗੇ, ਜਿਨ੍ਹਾਂ ਨੇ ਇੱਕ ਸੌ ਚਾਰ ਵਾਰ ਆਪਦਾ ਖੂਨ ਦਿੱਤਾ ਹੈ, ਤੇ ਉਹੋ ਜਿਹੀਆਂ ਐਨ ਜੀ ਓ ਸਾਡੇ ਪੀਬੀਜੀ ਵੈਲਫੇਅਰ ਕਲੱਬ ਵਰਗੇ ਐਨ ਜੀ ਓ ਉਹ ਮੌਜੂਦ ਹੈ ਜਿਨ੍ਹਾਂ ਨੇ ਪੰਜ ਹਜ਼ਾਰ ਤੋਂ ਜ਼ਿਆਦਾ ਬਲੱਡ ਡੋਨੇਸ਼ਨ ਕੀਤੀ ਹੈ, ਤੇ ਅੱਜ ਉਸੇ ਬਲੱਡ ਬੈਂਕ ਨੂੰ ਬੰਦ ਕੀਤਾ ਜਾਂਦਾ, ਜੋ ਕਿ ਬਹੁਤ ਹੀ ਮਾੜੀ ਗੱਲ ਹੈ। ਉਸ ਦੇ ਨਾਲ ਹੀ ਜਿਹੜਾ ਸਾਡਾ ਸਿਵਲ ਹਸਪਤਾਲ ਹੈ, ਇਸ ਦੇ ਵਿੱਚ ਇੱਕ ਡਾਇਲਸਿਸ ਸੈਂਟਰ ਹੈ, ਗਾਇਨੀ ਦੇ ਆਪਰੇਟ ਇੱਥੇ ਹੁੰਦੇ ਆ, ਇੱਥੇ ਹੱਡੀਆਂ ਦੇ ਆਪਰੇਸ਼ਨ ਵੀ ਹੁੰਦੇ ਆ, ਤੇ ਇੱਕੋ ਦਮ ਜੇ ਬਲੱਡ ਬੈਂਕ ਬੰਦ ਹੁੰਦਾ ਤੇ ਉਹ ਸਾਰੇ ਦੇ ਸਾਰੇ ਕੰਮ ਇੱਥੇ ਰੁਕ ਜਾਣਗੇ। ਸਾਨੂੰ ਸ- ਇਹ ਦੁੱਖ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜੇ ਡਾਇਲਸਿਸ ਹੋ ਰਹੇ ਸੀ, ਉਹ ਵੀ ਇਹਦੇ ਕਰਕੇ ਬੰਦ ਹੋ ਚੁੱਕੇ ਹੈ। ਜੇ ਉਹ ਵਿਚਾਰੇ ਡਾਇਲਸਿਸ ਕਰਾਉਣ ਆਉਂਦੇ ਆ ਤਾਂ ਉਹਨਾਂ ਨੂੰ ਪ੍ਰਾਈਵੇਟ ਹਸਪਤਾਲਾਂ ਵਿੱਚ ਜਾ ਕੇ ਬਲੱਡ ਲਿਆਉਣਾ ਪੈਂਦਾ ਹੈ ਜਾਂ ਸ਼ਹਿਰ ਤੋਂ ਬਾਹਰ ਜਾ ਕੇ ਆਪਣੀ ਡਾਇਲਸਿਸ ਕਰਾਉਣੀ ਪੈਂਦੀ ਹੈ, ਜੋ ਕਿ ਬਿਲਕੁਲ ਫ੍ਰੀ ਸੀ, ਤੇ ਇਸ ਦੇ ਨਾਲ ਹਰ ਪਾਸੋਂ ਇਕੱਲੇ ਬਲੱਡ ਦੇ ਕਰਕੇ ਹਰ ਪਾਸੋਂ ਉਹਨਾਂ ਦਾ ਲਾਸ ਹੋ ਰਿਹਾ।
ਸਰ, ਜੇ ਅੱਜ ਜਿਹੜੀ ਤੁਸੀਂ ਭੁੱਖ ਹੜਤਾਲ ਕੀਤੀ ਹੈਗੀ ਹੈ, ਮੰਨ ਲਓ ਜੇ ਕੋਈ ਗੱਲ ਅੱਗੇ ਵੱਧਦੀ ਨਹੀਂ ਹੈ ਬਲੱਡ ਬੈਂਕ ਬਾਰੇ, ਤਾਂ ਫਿਰ ਅੱਗੇ ਕੀ ਤੁਹਾਡਾ ਐਕਸ਼ਨ ਹੋਊ?
ਦੇਖੋ ਜੀ, ਅਸੀਂ ਇੱਕ ਵਾਰ ਲੜੀਵਾਰ ਭੁੱਖ ਹੜਤਾਲ ਤੇ ਬੈਠੇ ਹਾਂ ਜੋ ਕਿ ਚੌਵੀ ਘੰਟਿਆਂ ਦੀ ਚੱਲੂਗੀ, ਬਟ ਜੇ ਸਾਡੀ ਨਾ ਸੁਣਵਾਈ ਹੋਈ ਤਾਂ ਇਸ ਨੂੰ ਅਸੀਂ ਮਰਨ ਵਰਤ ਤੱਕ ਬਦਲਾਂਗੇ, ਕਿਉਂਕਿ ਅਸੀਂ ਜਾਨ ਦੇਣ ਨੂੰ ਤਿਆਰ ਹਾਂ ਮਗਰ ਬਲੱਡ ਬੈਂਕ ਛੱਡਣ ਨੂੰ ਅਸੀਂ ਨਹੀਂ ਤਿਆਰ। ਜਿੰਨੀ ਦੇਰ ਬਲੱਡ ਬੈਂਕ ਨਹੀਂ ਚੱਲੂਗਾ, ਅਸੀਂ ਪਿੱਛੇ ਨਹੀਂ ਹਟਾਂਗੇ।
ਪ੍ਰਧਾਨ ਜੀ, ਬਲੱਡ ਬੈਂਕ ਨੂੰ ਲੈ ਕੇ ਹੁਣ ਜਿਹੜਾ ਮਸਲਾ ਕਿੱਥੇ ਖੜਾ ਤੇ ਭੁੱਖ ਹੜਤਾਲ ਕਰਨ ਦੀ ਨੌਬਤ ਕਿਉਂ?
ਅਸੀਂ ਪਹਿਲਾਂ ਬਲੱਡ ਬੈਂਕ ਤੋਂ ਕੁਝ ਮਹੀਨਿਆਂ ਤੋਂ, ਪਹਿਲੀ ਗੱਲ ਤਾਂ ਮੈਂ ਦੱਸ ਦਿੰਦਾ ਵੀ ਛੇ ਮਹੀਨੇ ਤੋਂ ਉੱਥੋਂ ਜਿਹੜੇ ਪਿਛਲੇ ਬਲੱਡ ਬੈਂਕ ਦੇ ਇੰਚਾਰਜ ਆ ਬੀਟੀਓ ਸਾਹਿਬ ਰਿਟਾਇਰ ਹੋ ਚੁੱਕੇ ਆ। ਇਸੇ ਕਿਸੇ ਸਮਾਜ ਸੇਵੀ ਜਥੇਬੰਦੀ ਨੇ ਕੋਈ ਧੱਕਾ ਨਹੀਂ ਕੀਤਾ, ਨਾ ਕੋਈ ਮੁਲਾਜ਼ਮਾਂ ਦੀ ਅਣਗਹਿਲੀ ਆ, ਨਾ ਕੋਈ ਬਲੱਡ ਬੈਂਕ ਦੇ ਆਬਜੈਕਸ਼ਨ ਆ। ਸਿਰਫ ਇੱਥੇ ਬੀਟੀਓ ਨਾ ਹੋਣ ਕਰਕੇ ਸੀਐਮ ਨੇ ਇੱਕ ਗਲਤ ਹੁਕਮ ਜਾਰੀ ਕਰ ਦਿੱਤੇ ਵੀ ਇੱਥੇ ਖੂਨ ਲੈਣਾ ਬੰਦ ਕਰ ਦਿਓ। ਇੱਥੇ ਬਲੱਡ ਡੋਨੇਸ਼ਨ ਬੰਦ ਹੋ ਗਈ। ਉਸ ਤੋਂ ਬਾਅਦ ਇਹਨਾਂ ਨੇ ਸੀਐਮ ਨੇ ਇੱਕ ਹੋਰ ਹੁਕਮ ਜਾਰੀ ਕਰਤਾ, ਇੱਥੇ ਬਲੱਡ ਦੇਣਾ ਬੰਦ ਕਰ ਦਿਓ। ਹੁਣ ਬਲੱਡ ਨਾ ਇੱਥੇ ਲੈ ਰਹੇ ਤੇ ਨਾ ਦੇ ਰਹੇ ਆ, ਤੇ ਇਹਨੂੰ ਬਲੱਡ ਸਟੋਰੇਜ ਬਣਾਉਣ ਦੀਆਂ ਸਾਜ਼ਿਸ਼ਾਂ ਚੱਲ ਪਈਆਂ, ਕਾਗਜ਼ੀ ਕਾਰਵਾਈ ਚੱਲਣ ਲੱਗ ਪਈ ਸੀ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਇਹਨਾਂ ਨੂੰ ਬੇਨਤੀਆਂ ਕੀਤੀਆਂ, ਸਰਕਾਰੀ ਦੇ ਬਾਰੇ ਵੀ ਗਏ, ਸਪੀਕਰ ਸਾਹਿਬ ਕੋਲੇ ਵੀ ਗਏ, ਤੇ ਤੁਸੀਂ ਵੀ ਅਖਬਾਰਾਂ 'ਚ ਪੜ੍ਹਿਆ ਸੁਣਿਆ ਹੋਣਾ ਵੀ ਇੱਥੇ ਬੀਟੀਓ ਲਗਾ ਦਿੱਤਾ ਗਿਆ, ਪਰ ਕਈ ਦਿਨਾਂ ਤੋਂ ਬੀਟੀਓ ਨਹੀਂ ਆਇਆ। ਪਰਸੋਂ ਜਦੋਂ ਅਸੀਂ ਫਿਰ ਇੱਥੇ ਰੋਸ ਧਰਨੇ 'ਤੇ ਬੈਠੇ ਸੀ, ਉਦੋਂ ਫਿਰ ਇਹ ਗੱਲ ਆ ਗਈ ਵੀ ਇੱਥੇ ਬੀਟੀਓ ਲਗਾ ਦਿੱਤਾ ਗਿਆ। ਬਸ ਤੁਸੀਂ ਅੱਜ ਜਾ ਕੇ ਬਲੱਡ ਬੈਂਕ ਦੇ ਕੋਲੇ ਹੀ ਅਸੀਂ ਬੈਠੇ ਹਾਂ ਸਿਵਲ ਹਸਪਤਾਲ 'ਚ, ਤੇ ਬਲੱਡ ਬੈਂਕ 'ਚ ਬੀਟੀਓ ਆਇਆ ਹੋਵੇ ਤੇ ਅਸੀਂ ਜ਼ਿੰਮੇਵਾਰ ਹਾਂ। ਜਦੋਂ ਵੀ ਬੀਟੀਓ ਆ ਜਾਊਗਾ, ਅਸੀਂ ਭੁੱਖ ਹੜਤਾਲ ਖਤਮ ਕਰ ਦਾਂਗੇ। ਪਰ ਜੇ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਨੇ ਕੋਈ ਨਾ ਕੀਤਾ ਇਸ ਤਰ੍ਹਾਂ ਦਾ ਕੰਮ, ਤੇ ਅਸੀਂ ਜਿਹੜਾ ਇਹਨੂੰ ਭੁੱਖ ਹੜਤਾਲ ਨੂੰ ਮਰਨ ਵਰਤ ਬਦਲ ਦਾਂਗੇ। ਪਰ ਇਹ ਨਾ ਸੋਚਣ ਸਿਹਤ ਵਿਭਾਗ ਵਾਲੇ ਅਸੀਂ ਅੱਜ ਭੁੱਖ ਹੜਤਾਲ 'ਤੇ ਬੈਠੇ ਤੇ ਦੋ ਵਜੇ ਅਸੀਂ ਛੱਡ ਕੇ ਚਲੇ ਜਾਵਾਂਗੇ। ਸਾਡਾ ਦਿਨ ਰਾਤ ਦਾ ਧਰਨਾ ਇੱਥੇ ਪੱਕਾ ਹੈ, ਸਾਡੇ ਸਾਥੀ ਨਾਲ ਤਿਆਰ ਬੈਠੇ ਆ। ਹੁਣ ਅਸੀਂ ਪੱਕੇ ਡੇਰੇ ਲਾ ਲਏ ਆ। ਅਸੀਂ ਉਦੋਂ ਹੀ ਉੱਠਾਂਗੇ ਇੱਥੋਂ ਜਦੋਂ ਬਲੱਡ ਬੈਂਕ ਚਾਲੂ ਹੋ ਜਾਊਗਾ। ਜਿਸ ਦਿਨ ਇਹਨਾਂ ਦੇ ਬੀਟੀਓ ਜੁਆਇਨ ਕਰ ਲੂ ਇੱਥੇ, ਉਸ ਤੋਂ ਬਾਅਦ ਅਸੀਂ ਵਾਅਦਾ ਕਰਦੇ ਹਾਂ ਵੀ ਬਲੱਡ ਬੈਂਕ 'ਚ ਖੂਨ ਨਹੀਂ, ਅਸੀਂ ਭੁੱਖ ਹੜਤਾਲ ਤੋਂ ਉੱਠ ਕੇ ਖਾ ਪੀ ਕੇ ਅਸੀਂ ਬਲੱਡ, ਅਸੀਂ ਆਪ ਖੁਦ ਤੋਂ ਮੈਂ ਦੇਵਾਂਗਾ ਬਲੱਡ, ਮੇਰੇ ਯਾਰ ਦੋਸਤ ਜਿਹੜੇ ਇੱਥੇ ਬੈਠੇ ਆ, ਅਸੀਂ ਬਲੱਡ ਦੇਵਾਂਗੇ। ਅਸੀਂ ਸ਼ਹਿਰ ਵਾਸੀਆਂ ਨੂੰ ਮੈਸੇਜ ਪਾ ਦਾਂਗੇ ਵੀ ਬਲੱਡ ਬੈਂਕ ਮੁੜ ਚਾਲੂ ਹੋ ਗਿਆ ਤੇ ਅਸੀਂ ਖੂਨ ਦੀ ਪੂਰਤੀ ਉਵੇਂ ਹੀ ਚਾਲੂ ਕਰ ਦਾਂਗੇ।